ਵੀ ਆਪਣੇ ਲੋਕੀ ਆ ਜਿਨ੍ਹਾਂ ਨੇ ਕਾਂਗਰਸ ਪਾਰਟੀ ਨੂੰ ਵੋਟ ਪਾ ਕੇ ਕਾਮਯਾਬ ਕੀਤਾ, ਮੈਂ ਉਹਨਾਂ ਸਾਰੇ ਪਿੰਡਾਂ ਦਾ, ਨਗਰ ਵਾਸੀਆਂ ਦਾ ਬਹੁਤ ਧੰਨਵਾਦ ਕਰਦਾ ਜਿਹਨੇ ਕਾਂਗਰਸ ਨੂੰ ਵੋਟ ਪਾ ਕੇ ਸਾਡੀ ਬਲਾਕ ਸੰਮਤੀ ਤੇ ਸਾਡੀ ਜ਼ਿਲ੍ਹਾ ਪ੍ਰੀਸ਼ਦ ਜਿਤਾਇਆ। ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ
ਜਿੰਦਾਬਾਦ। ਕਿੰਨੀਆਂ ਵੋਟਾਂ ਦੇ ਜਿੱਤੇ?
ਅਸੀਂ ਢਾਈ ਸੌ ਦੇ ਲਾਗੇ ਛਾਗੇ ਜੀ, ਲਗਭਗ ਢਾਈ ਸੌ ਦੇ ਉੱਪਰ ਜਿੱਤੇ ਆ ਜੀ ਬਲਾਕ ਸੰਮਤੀ, ਤੇ ਜ਼ਿਲ੍ਹਾ ਪ੍ਰੀਸ਼ਦ ਜਿੱਤੇ ਆ ਮੈਨੂੰ ਲੱਗਦਾ ਸਾਢੇ ਚਾਰ ਸੌ ਨੂੰ ਜੀ। ਹਾਂਜੀ, ਕਮਲ ਜੀ ਬੰਗਾ ਜੀ, ਉਹਨਾਂ ਦੀ ਵਾਈਫ ਜੀ।
ਸੋ ਕੀ ਹੁਣ ਵਿਕਾਸ ਦੇ ਕੰਮਾਂ ਲਈ ਕੀ?
ਵਿਕਾਸ ਲਈ ਦੇਖੋ ਜੀ, ਜਦੋਂ ਸਾਡੀ ਸਰਕਾਰ ਆ ਗਈ ਦੋ ਹਜ਼ਾਰ ਸਤਾਈ ਦੇ ਵਿੱਚ, ਪਹਿਲਾਂ ਵੀ ਜਿਹੜੇ ਪਿੰਡ ਦੇ ਵਿੱਚ ਸਾਰਾ ਇਹ ਰਾਹ ਇੰਟਰਲੌਕ ਹੋਇਆ ਜੀ, ਉਹ ਕਾਂਗਰਸ ਪਾਰਟੀ ਵੇਲੇ ਹੋਏ ਆ ਜੀ। ਠੀਕ ਹੈ ਜੀ, ਮੈਨੂੰ ਲੱਗਦਾ ਜੀ ਜਿੰਨਾ ਕੁ ਚਿਰ ਹੈਗੇ ਆ ਬਾਨਵੇਂ ਲੱਖ ਰੁਪਈਆ ਜਦੋਂ ਕਾਂਗਰਸ ਪਾਰਟੀ ਸਰਕਾਰ ਸੀ ਅਸੀਂ ਲੈ ਕੇ ਆਂਦਾ ਪਿੰਡ ਨੂੰ, ਸਾਰੇ ਰੋਡ ਇੰਟਰਲੌਕ ਹੈ ਜੀ, ਕੋਈ ਸਾਨੂੰ ਘਾਟ ਨਹੀਂ ਹੈ। ਤੇ ਜਦੋਂ ਸਾਡੀ ਸਰਕਾਰ ਆਈ ਹੈ ਵੱਧ ਤੋਂ ਵੱਧ ਹੋਰ ਸਹਿਯੋਗ ਕਰਾਂਗੇ ਜੀ।
ਕੀ ਲੱਗਦਾ ਹੈ ਜਿੱਤ ਦਾ ਮੁੱਲ ਦੋ ਹਜ਼ਾਰ ਸਤਾਈ ਚ ਵੱਜ ਗਿਆ?
ਜਿੱਤਾਂਗੇ ਜੀ, ਜਿੱਤਾਂਗੇ, ਜ਼ਰੂਰ ਜਿੱਤਾਂਗੇ, ਦੋ ਹਜ਼ਾਰ ਸਤਾਈ ਜ਼ਰੂਰ ਜਿੱਤਾਂਗੇ ਜੀ, ਇਹ ਜਿੱਤ ਪੱਕੀ ਹੈ ਜੀ ਦੋ ਹਜ਼ਾਰ ਸਤਾਈ ਦੀ।
ਕਿਹਨਾਂ ਮੁੱਦਿਆਂ ਨੂੰ ਲੈ ਕੇ ਜਾ ਰਹੇ?
ਮੁੱਦੇ ਸਾਡੇ ਜੀ ਦੇਖੋ ਜਿਹੜੇ ਗੈਂਡਵਾਰ ਹੈ ਜੀ, ਠੀਕ ਹੈ ਜੀ, ਨੰਬਰ ਦੋ ਜਿਹੜੇ ਰੋਜ਼ ਚੋਰੀਆਂ ਹੁੰਦੀਆਂ ਜੀ, ਡਾਕੇ ਵੱਜਦੇ ਆ ਜੀ, ਰੋਜ਼ ਗੋਲੀਆਂ ਚੱਲਦੀਆਂ, ਠੀਕ ਹੈ ਜੀ, ਵਿਕਾਸ ਲਈ ਕੋਈ ਪੈਸਾ ਨਹੀਂ ਪਿੰਡਾਂ ਨੂੰ ਹਾਲੇ ਤੱਕ ਸਰਕਾਰ ਨੇ ਕੋਈ ਦਿੱਤਾ। ਇਸ ਕਰਕੇ ਅਸੀਂ ਮੋਹਲੇ ਦੋ ਹਜ਼ਾਰ ਸਤਾਈ ਦੀ ਸਰਕਾਰ ਕਾਂਗਰਸ ਦੀ ਪੱਕੀ ਬਣਾਵਾਂਗੇ ਜੀ।
ਸਾਰੇ ਨਗਰ ਨਿਵਾਸੀਆਂ ਦਾ ਤੇ ਇਲਾਕਾ ਵਾਸੀਆਂ ਦਾ, ਜਿਨ੍ਹਾਂ ਲੋਕਾਂ ਨੇ ਸਾਨੂੰ ਕਾਂਗਰਸ ਪਾਰਟੀ ਨੂੰ ਵੋਟਾਂ ਪਾ ਕੇ ਕਾਮਯਾਬ ਕੀਤਾ, ਮੈਂ ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ ਹਾਂ। ਮੈਨੂੰ ਆਸ ਹੈ ਕਿ ਇਸੇ ਤਰੀਕੇ ਦੇ ਨਾਲ, ਜਿੱਦਾਂ ਮੈਂ ਉਦੋਂ ਕਿਹਾ ਸੀਗਾ ਥੋੜੇ ਦਿਨ ਪਹਿਲਾਂ ਵੀ ਕਿ ਅਸੀਂ ਜਿੱਤਾਂਗੇ, ਮੈਨੂੰ ਹੁਣ ਵੀ ਸੌ ਪਰਸੈਂਟ ਉਮੀਦ ਦੇ ਨਾਲ ਮੈਂ ਕਹਿ ਸਕਦਾ ਕਿ ਆਉਣ ਵਾਲੀਆਂ ਦੋ ਹਜ਼ਾਰ ਸਤਾਈ ਦੀਆਂ ਵੋਟਾਂ ਵੀ ਅਸੀਂ ਇਸੇ ਤਰੀਕੇ ਦੇ ਨਾਲ, ਚੰਗੇ ਤਰੀਕੇ ਦੇ ਨਾਲ ਜਿੱਤਾਂਗੇ।
ਕਾਂਗਰਸ ਪਾਰਟੀ
ਜਿੰਦਾਬਾਦ।